ਉਹ ਏਜੰਟ ਮਾਫੀਆ ਨੇ ਭੈਣ ਚੋਤੇ ਏਜੰਟ ਮਾਫੀਆ ਧਿਆਨ ਨਾਲ ਗੱਲ ਸੁਣ ਲੇ ਪ੍ਰਸ਼ਾਸਨ ਮੇਰੇ ਤੇ ਕਾਰਵਾਈ ਨਹੀਂ ਕਰਦਾ ਪੁਲਿਸ ਮੇਰੇ ਤੇ ਬਹੁਤ ਅਫਸਰ ਮੇਰੇ ਤੇ ਕਾਰਵਾਈ ਨਹੀਂ ਕਰਦੇ ਤੁਸੀਂ ਜੇ ਮੇਰੇ ਤੇ ਕਾਰਵਾਈ ਕਰਾਉਣੀ ਹੈ ਨਾ ਤੁਸੀਂ ਕੀ ਕਰੋ ਜੇਕਰ ਤੁਸੀਂ ਏਜੰਟ ਮਾਫੀਆ ਨੇ ਮੇਰੇ ਤੇ ਕਾਰਵਾਈ ਕਰਾਉਣੀ ਹੈ ਤੁਸੀਂ ਮੁੱਖ ਮੰਤਰੀ ਕੋਲੇ ਜਾਓ ਆ ਕੇ ਭਾਨਾ ਸਾਨੂੰ ਬਹੁਤ ਤੰਗ ਪ੍ਰੇਸ਼ਾਨ ਕਰ ਰਿਹਾ ਹੈ ਉਹਦੇ ਉੱਪਰ ਸਖਤ ਕਾਰਵਾਈ ਕਰੋ ਕੀ ਕਾਰਵਾਈ ਕਰੋਗੇ ਜਿੰਨਾ ਵੀ ਜਿਹੜਾ ਏਜੰਟ ਮਾਫੀਆ ਮਿਲ ਕੇ ਆਇਆ ਹੈ ਕਨੇ ਭਾਨਾ ਸਾਨੂੰ ਬਹੁਤ ਜ਼ਿਆਦਾ ਤੰਗ ਪ੍ਰੇਸ਼ਾਨ ਕਰ ਰਿਹਾ ਹੈ ਉਦੇ ਉੱਪਰ ਜਿਹੜੀ ਸਖਤ ਕਾਰਵਾਈ ਹੋਣੀ ਬੜੀ ਜ਼ਰੂਰੀ ਆ। ਅੱਛਾ ਤੇ ਜਿਹੜਾ ਮਿਲ ਕੇ ਆਇਆ ਪਹਿਲਾਂ ਤਾਂ ਮੈਂ ਉਹ ਏਜੰਟ ਮਾਫੀ ਨੂੰ ਦੱਸਦਾ ਵੀ ਜਿੰਨੇ ਵੀ ਤੁਸੀਂ ਏਜੰਟ ਮਾਫੀ ਜਿਹੜਾ ਅੱਜ ਮਿਲਣ ਗਿਆ ਸੀ ਉਹਦੇ ਵਿੱਚੋਂ ਅੱਧਿਆਂ ਤੋਂ ਬਾਅਦ ਤੁਹਾਨੂੰ ਮੈਨੂੰ ਕੱਲ ਦੀ ਤੁਹਾਡੇ ਫੋਨ ਆਈ ਜਾਂਦੇ ਨੇਗੇ। ਅੱਧਿਆਂ ਤੋਂ ਬਾਅਦ ਤੁਹਾਡੇ ਜਿਹੜੇ ਏਜੰਟ ਮਾਫੀ ਮਿਲ ਕੇ ਆਇਆ ਨਾ ਤੁਹਾਡੇ ਕੱਲ ਦੇ ਅੱਧਿਆਂ ਤੋਂ ਫੋਨ ਆਈ ਜਾਂਦੇ ਨੇ ਕਿ ਤੁਹਾਡੀ ਲੱਤਾਂ ਜਿਹੜਾ ਭਾਰ ਤੁਹਾਡੀ ਲੱਤਾਂ ਜਿੰਨਾ ਵਜ਼ਨ ਨਹੀਂ ਹੈਗਾ। ਤੁਸੀਂ ਪੰਗਾ ਕਿਧਰੋਂ ਲਈ ਬੈਠੇ ਹੋ ਮੈਨੂੰ ਸਮਝ ਨਹੀਂ ਆਉਂਦੀ। ਤੁਸੀਂ ਕਿਹੜੇ ਤੁਸੀਂ ਕੀੜੇ ਦਾ ਪੰਗਾ ਲਈ ਬੈਠੇ ਹੋ ਤੁਸੀਂ ਕਿਹਦੇ ਦੇ ਖਿਲਾਫ ਕਾਰਵਾਈਆਂ ਕਰਾਉਣਾ ਚਾਹੁੰਦੇ ਹੋ ਜਿਹੜਾ ਏਜੰਟ ਮਾਫੀਆ ਅੱਡੀ ਚੋਟੀ ਦਾ ਜੋਰ ਲਾਲ ਹੁਣ ਧਿਆਨ ਨਾਲ ਸੁਣ ਲਿਓ ਜਿਹੜਾ ਅੱਜ ਮਾਫੀਆ ਮੀਟਿੰਗ ਕਰਕੇ ਆਇਆ ਸਾਰੇ ਮੈਨੂੰ ਤੁਹਾਡੇ ਘਟੋ ਘਟ ਦੋ ਤਿੰਨ ਤਾਂ ਅਫਸਰਾਂ ਦੇ ਫੋਨ ਆ ਚੁੱਕੇ ਨੇ ਪੁਲਿਸ ਵਾਲਿਆਂ ਦੇ ਜਿਹੜੇ ਤੁਸੀਂ ਭਾਣੇ ਤੇ ਕਾਰਵਾਈਆਂ ਕਰਾਉਣ ਨੂੰ ਕਰਦੇ ਹੋ ਜਿਹੜਾ ਮਹਾਲੀ ਦਾ ਏਜੰਟ ਮਾਫੀਆ ਧਿਆਨ ਨਾਲ ਸੁਣ ਲਿਓ ਆਉਣ ਵਾਲੇ ਪੰਜ ਚਾਰ ਪੰਜ ਦਿਨਾਂ ਨੂੰ ਸਾਡਾ ਜਿਹੜਾ ਵੀ ਤੂੰ ਵੱਡਾ ਕੱਠ ਇਕੱਲੇ ਇਕੱਲੇ ਦੇ ਬਾਹਰ ਜਾ ਕੇ ਮੰਜੀਬੜੀ ਠੋਕੂ ਜਿੰਨਾ ਜ਼ੋਰ ਤੁਸੀਂ ਲਾਉਣਾ ਲਾ ਲ ਜਿョੜੇ ਤੁਸੀਂ ਕਾਰਵਾਈ ਕਰਾਉਣੀਆ ਕਰਾ ਲਿਓ ਜਿੰਨਾ ਤੁਸੀਂ ਅੱਜ ਵੀ ਤਰੀਕਾਂ ਭੁਗਤ ਰਹਿਆਂ ਪਰਚਿਆਂ ਦੇ ਅੱਜ ਵੀ ਤਰੀਕਾਂ ਦੇ ਖੁਸ਼ ਹੋ ਕੇ ਜਾਂਨਾ ਤਿੰਨ ਵਾਰੀ ਜੇਲ੍ਹ ਪਹਿਲਾਂ ਜਾਇਆ ਹੋਰ ਵਾਰੀ ਜੇਲ੍ਹ ਲਾ ਜਾ ਜਿੰਨਾ ਜੱਟ ਮਾਫੀ ਨੇ ਸ਼ੋਰ ਲਾਉਣਾ ਲਾ ਦਿਓ ਮਹਾਲੀ ਵਾਲ ਨੂੰ ਚੈਰੰਜ ਆ ਥੋਡੀ ਮੰਜੀ ਭੜਾਈ ਸੀ ਠੋਕੂਗਾ ਕਿ ਤੁਹਾਡੇ ਯਾਦ ਰੱਖਣੀਆਂ ਤੁਹਾਨੂੰ ਮੈਂ ਗੱਲ ਦੱਸਦਾ ਤੁਸੀਂ ਫੁੱਦੂ ਤਕਾਉਂਦੇ ਸੀ ਨਾ ਇੱਕ ਇਥੋਂ ਦਾ ਗੁਰਪ੍ਰੀਤ ਸੀਗਾ ਆਪਦੇ ਆਪ ਨੂੰ ਕਹਿੰਦਾ ਕਹੌਂਦਾ ਏਜੰਟ ਜ਼ਮੀਨ ਤੇ ਕਬਜ਼ਾ ਕਰਵਾਇਆ ਉਹ ਤੇ ਠੀਕ ਆ 500 ਲੋਕਾਂ ਦੇ ਨਾਲ ਠੱਗੀ ਮਾਰੀ ਉਹਨੇ ਜੁਗਿੰਦਰ ਦੇ ਪਰਚੋਨਾ ਲਵਾਤਾ ਤੁਸੀਂ ਜਿਹੜਾ ਜੋਰ ਨੂੰ ਤੁਸੀਂ ਲਾਉਣਾ ਤੁਸੀਂ ਲਾ ਰਹੇ ਤੁਹਾਡੀ ਐਸੀ ਮੰਜੀ ਵੀ ਢੋਕੂੰਗਾ ਨਾ ਤੁਸੀਂ ਯਾਦ ਰੱਖੋਗੇ ਉਹ ਜਿਹੜਾ ਪੀਓ ਹੋਇਆ ਹੋਇਆ ਫੜੇ ਪੁਲਿਸ ਫੜ ਕੇ ਪਾ ਕੇ ਪਰਚਾ ਬਾਬਲ ਨਾ ਗੁਰਪ੍ਰੀਤ ਨਾਮ ਦਾ ਏਜੰਟ ਹੈ ਇਹੋ ਜਿਹੇ ਅਨੇਕਾਂ ਏਜੰਟਾਂ ਦੇ ਉੱਪਰ ਘਰਾਂ ਦੇ ਉੱਪਰ ਦੁਕਾਨਾਂ ਦੇ ਬਾਹਰ ਉਹ ਧਰਨਾ ਲਵਾਉਂ ਤੁਸੀਂ ਜਿੰਨਾ ਜੋਰ ਲਾਉਣਾ ਨਾਲੇ ਠੁੱਟੀ ਮੰਜੀ ਵੀ ਢੋਕੂੰ ਮਹਾਲੀਗੜ੍ਹ ਦੇ ਜਨਨਾਥੀ ਗੁਰਪਾਜ ਪ੍ਰਸ਼ਾਸਨ ਨੂੰ ਮਿਲ ਕੇ ਆਇਆ ਨਾ ਤੁਹਾਨੂੰ ਮੈਂ ਇੱਕ ਹੋਰ ਵੀ ਤੁਹਾਨੂੰ ਗੱਲ ਦੱਸਦਾ ਜਿਹੜਾ ਜਿਹੜੇ ਉੱਦੂ ਏਜੰਟਾਂ ਆ ਵੀਏ ਨਾ ਭੈਣ ਚੋ ਤੇ ਏ ਪੁਲਿਸ ਮੇਰੇ ਤੇ ਬਹੁਤ ਅਫਸਰ ਮੇਰੇ ਤੇ ਕਾਰਵਾਈ ਨਹੀਂ ਕਰਦੇ ਤੁਸੀਂ ਜੇ ਮੇਰੇ ਤੇ ਕਾਰਵਾਈ ਕਰਾਉਣੀ ਹੈ ਨਾ ਤੁਸੀਂ ਕੀ ਕਰੋ ਜੇਕਰ ਤੁਸੀਂ ਏਜੰਟ ਮਾਫੀਆ ਨੇ ਮੇਰੇ ਤੇ ਕਾਰਵਾਈ ਕਰਾਉਣੀ ਹੈ ਤੁਸੀਂ ਮੁੱਖ ਮੰਤਰੀ ਕੋਲੇ ਜਾਓ ਮੁੱਖ ਮੰਤਰੀ ਮੇਰੇ ਤੇ ਕਾਰਵਾਈ ਕਰ ਸਕਦਾ ਹੈ ਪੁਲਿਸ ਨਹੀਂ ਮੇਰੇ ਤੇ ਕਾਰਵਾਈ ਕਰਦੀ ਪੁਲਿਸ ਨੂੰ ਪਤਾ ਹੈ ਵੀ ਭਾਣਾ ਚੰਗਾ ਕੰਮ ਕਰ ਰਿਹਾ ਹੈ 60 70% ਜਿਹੜੀ ਪੁਲਿਸ ਉਹ ਮੇਰੇ ਹੱਕ ਦੇ ਵਿੱਚ ਆ 30% ਦਾਗੀ ਹੋਣਗੇ ਹੈਗੇ ਨੇ 30% ਪੈਸਾ ਕ੍ਰਾਪਟ ਖਾਣ ਵਾਲੇ ਰਹਿ ਗਏ ਨੇਗੇ ਪਰ ਜਿਹੜੇ ਵਧੀਆ ਚੰਗੇ ਅਫਸਰ ਨੇ ਨਾ ਉਹ ਮੇਰੇ ਤੇ ਕਾਰਵਾਈ ਕਰਦੇ ਹੁਣ ਉਹਨਾਂ ਨੂੰ ਪਤਾ ਹੈ ਵੀ ਭਾਣਾ ਸਹੀ ਕੰਮ ਕਰਦਾ ਤੁਸੀਂ 5000 ਰੁਪਏ ਮੇਰੇ ਤੇ ਸਾਬਤ ਕਰਦੇ ਹੋ ਅੱਜ ਕਰੋੜਾ ਰੁਪਿਆ ਲੋਕਾਂ ਦੇ ਡੈਰੀਆਂ ਭਰਤੀਆਂ ਗਲ ਕਟਾ ਕੇ ਚੌਂਕ ਦੇ ਵਿੱਚ ਤੰਗ ਤੰਗਦੇ ਮੇਰਾ ਤੁਸੀਂ ਕਰਦੇ ਕੀ ਫਿਰ ਤੁਸੀਂ ਕਾਰਵਾਈਆਂ ਮੇਰੇ ਤੇ ਕਰਾਉਣ ਨੂੰ ਫਿਰਦੇ ਹੋ ਕਰਾਓ ਕਾਰਵਾਈ ਕਿੰਨੇ ਵਾਰੀ ਕੀ ਕਰਦੋਂਗੇ ਮੈਨੂੰ ਜੇਲ੍ਹ ਭੇਜਦੋਂਗੇ ਜੇਲ੍ਹ ਤੋਂ ਫੇਰ ਮੈਂ ਬਾਹਰ ਆ ਜੂ ਮਹੀਨੇ ਤੋਂ ਮਹੀਨਾ ਬਾਅਦ ਫੇਰ ਮੇਰੀ ਜਮਾਨਤ ਹੋ ਜੂ ਚਾਹ 5-7 ਮਹੀਨੇ ਮੈਨੂੰ ਜੇਲ੍ਹ ਚ ਲਾਉਣੇ ਕਿੱਡੀ ਕਮੇਟੀ ਗੱਲਾਂ ਲੋਕਾਂ ਲਈ ਪਾਣੇ ਦੀ ਜਿਹੜੀ ਜ਼ਮੀਰ ਆ ਨਾ ਕੋਈ ਖਰੀਦ ਨਹੀਂ ਸਕਿਆ ਤੁਸੀਂ ਤੁਸੀਂ ਮੇਰੇ ਕੋਲ ਗੱਡੀਆਂ ਵੱਡੇ ਵੱਡੇ ਲਾਲਚ ਲੈ ਕੇ ਆਏ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸੌ ਮਿਲੂ ਅਹਿਰਾਸ ਕਰਕੇ ਹਟਿਆ ਕੋਈ 5 ਰੁਪਏ ਸਾਫਤ ਕਰਦੇ ਮੇਰੀ ਜ਼ਿੰਦਗੀ ਦੇ ਵਿੱਚ ਔਖੇ ਸਮੇਂ ਦੇ ਵਿੱਚ ਮੇਰੇ 6 ਬੰਦਿਆਂ ਨੇ ਮਦਦ ਕੀਤੀ ਆ ਮੇਰੇ ਮਿੱਤਰ ਨੇਗੇ ਉਹ ਮੇਰੇ ਦੋਸਤ ਨੇਗੇ ਉਹਨਾਂ ਨੇ ਮੇਰੀ ਮਦਦ ਕੀਤੀ ਆ ਨਹੀਂ ਪੂਰੀ ਦੁਨੀਆ ਪੂਰੇ ਪੰਜਾਬ ਦੇ ਵਿੱਚੋਂ ਕੋਈ 5 ਰੁਪਏ ਸਾਫਤ ਕਰਦੇ ਮੂੰਹ ਕਾਲਾ ਕਰਾ ਕੇ ਗੱਲ ਸਾਧੂੰਗਾ ਤੁਸੀਂ ਗੱਲਾਂ ਕਿਹੜੇ ਕਰਦੇ ਫਿਰ ਤੁਸੀਂ ਕੀ ਕਹਿੰਦੇ ਅੱਜ ਪ੍ਰਸ਼ਾਸਨ ਕੋਲ ਜਾ ਕੇ ਵੀ ਭਾਂਡੇ ਨਾਲ ਪੈਸੇ ਲੈਂਦਾ ਸਾਫਤ ਕਰੋ ਸਾਲਿਓ ਇੱਕ ਕੱਲ ਵੀ ਲੱਗਿਆ ਪਿਆ ਸੀਗਾ ਵੀਡੀਓ ਕੱਲ ਵੀ ਇੱਕ ਦੀ ਆਈ ਸੀ ਏਜੰਟ ਜਿਹਦੀ ਅਕੇ ਭਾਂਡੇ ਦੇ ਮੇਰੇ ਖਿਲਾਫ ਸਬੂਤ ਨੇ ਕਰਾ ਕਿਹੜੇ ਜਿਹਦੇ ਸਬੂਤ ਲਿਆ ਲੋਕਾਂ ਸਾਹਮਣੇ ਅਸੀਂ ਕਦੋਂ ਕਹਿੰਦੇ ਧਰੋ ਲੋਕਾਂ ਸਾਹਮਣੇ ਸਬੂਤ ਇੱਕ ਇੱਕ ਫੁੱਦੂ ਜਾ ਕੰਮਾ ਲੱਗਿਆ ਪਿਆ ਸੀ ਮਹਾਲੀ ਦੇ ਵਿੱਚ ਵੀ ਭਾਂਡੇ ਦੇ ਸਾਡੇ ਕੋਲੇ ਭਾਂਡੇ ਦੇ ਸਬੂਤ ਨੇ ਜੀ ਲਿਆਓ ਸਬੂਤ ਧਰੋ 5 ਰੁਪਏ ਸਾਬਤ ਕਰ ਦੋ ਤੁਸੀਂ 5 ਰੁਪਏ ਪਰ ਇਹ ਪੰਜਾਬ ਦੀ ਲੜਾਈ ਆ ਤੁਸੀਂ ਜਿੰਨੇ ਪਰਚੇ ਪਾਉਣੇ ਪਰਚੇ ਪਵਾ ਲਿਓ ਜੇਲ੍ਹ ਚ ਸਿਖਾਉਣਾ ਜੇਲ੍ਹ ਚ ਆਉਣਾ ਮਰਵਾਉਣਾ ਮਰਵਾ ਲਿਓ ਮੈਂ ਤੁਹਾਨੂੰ ਪਤਾ ਵਿਆਹ ਕਿਉਂ ਨਹੀਂ ਕਰਾਉਂਦਾ ਕਈ ਲੋਕ ਕਹਿੰਦੇ ਨਾ ਮੈਨੂੰ ਹਰੇਕ ਬੰਦੇ ਰਾਜ ਮੈਨੂੰ ਰੋਜ਼ ਹੀ ਮੇਰੀ ਗੱਲ ਚੱਲਦੀ ਰਹਿੰਦੀ ਆ ਵਿਆਹ ਕਰਾ ਲਾ ਵਿਆਹ ਕਰਾ ਲਾ ਮੈਂ ਥੋਡੇ ਵਰਗੇ ਨੇ ਬਾਹ ਪਾਉਣੀਆਂ ਜਾਂ ਥੋਡੇ ਵਰਗੇ ਨੂੰ ਮਾਰੂੰ ਜਾਂ ਮੈਂ ਮਰੂੰ ਥੋਡੇ ਵਰਗੇ ਜਿਹੜੇ ਟੱਗ ਨੇ ਜਿਨ੍ਹਾਂ ਨੇ ਸਾਡੇ ਪੰਜਾਬ ਨੂੰ ਲੁੱਟਿਆ ਨਾ ਤਾਂ ਮੈਂ ਕੋਈ ਧਾਰਮਿਕ ਕੱਟੜਪੰਥੀ ਬੰਦਾ ਨਾ ਮੈਂ ਜਾਤ-ਬਾਤ ਨੂੰ ਮੰਨਣ ਵਾਲਾ ਬੰਦਾ ਮੈਂ ਇਨਸਾਨੀਅਤ ਲਈ ਲੋਕਾਂ ਲਈ ਲੜੂੰ ਮਰੂੰ ਤੁਸੀਂ ਜਿੰਨਾ ਜ਼ੋਰ ਲਾਣਾ ਹੋਇਆ ਮੇਰੇ ਸਾਲਿਓ ਉਨਾ ਜ਼ੋਰ ਲਾ ਦਿਓ ਹੁਣ ਜਿਹੜੇ ਅੱਜ ਮਹਾਲੀ ਜਾ ਕੇ ਆਇਆ ਨੇ ਨਾ ਪ੍ਰਸ਼ਾਸਨ ਕੋਲੇ ਭੰਨੇ ਤੇ ਕਾਰਵਾਈ ਕਰਾਉਣੀ ਆ ਉਹਨਾਂ ਦੀ ਗਾੜਜਮਾ ਮੈਂ ਐਸੀ ਪਾਉਂਗਾ ਕਿ ਤੁਸੀਂ ਯਾਦ ਰੱਖਣ ਜਾ ਹੁਣ ਥੋੜੇ ਬਾਰਾਂ ਦੇ ਵਿੱਚ ਹੀ ਆਉਂਗਾ ਤੁਸੀਂ ਯਾਦ ਕਰ ਲਓ ਜਿਹੜੇ ਅੱਜ ਕਹਿ ਕੇ ਆਏ ਨੇ ਭੰਨੇ ਤੇ ਕਾਰਵਾਈ ਕਰਾਉਣੀ ਆ ਧਿਆਨ ਨਾਲ ਸੁਣ ਲਓ ਥੋੜੇ ਲੱਤਾਂ ਥਰ-ਥਰ ਕੰਮਣਗੀਆਂ ਕਿਉਂਕਿ ਮੈਂ ਮੈਨੂੰ ਕਹ ਲੈ ਡਰਾ ਮੇਰੇ ਤਾਂ ਸਾਹਤ ਕਰੋ ਤੁਸੀਂ ਚੋਰ ਹੋ ਸਾਲਿਓ ਤੁਸੀਂ ਪੰਜਾਬ ਨੂੰ ਬਰਬਾਦ ਕੀਤਾ ਸਾਲਿਓ ਤੁਸੀਂ ਚੋਰ ਹੋ ਮੈਨੂੰ ਕਹ ਲੈ ਡਰਾ ਮੈਨੂੰ ਕੋਈ ਡਰ ਨਹੀਂ ਮੈਂ ਤਾਂ ਬੇਖੌਫ ਹੋ ਕੇ ਇਕੱਲਾ ਘੁੰਮਦਾ ਪਿਸਤਲ ਮੇਰੇ ਡੱਬ 'ਚ ਲੱਗਿਆ ਹੁੰਦਾ ਜਿਹੜੇ ਤੁਸੀਂ ਪਹਿਲਾਂ ਵੀ ਮੈਨੂੰ ਕਾਫੀ ਵਾਰੀ ਜਿਹੜੇ ਧਮਕੀਆਂ ਦਵਾਈਆਂ ਨੇ ਮੈਂ ਅੱਜ ਪਹਿਲੀ ਵਾਰ ਦੱਸਦਾ ਐ ਕੈਮਰੇ ਤੇ ਫੁੱਦੂ ਲੋਕਾਂ ਦਾ ਕੰਮ ਹੁੰਦਾ ਜਿਹੜਾ ਦੱਸਦੇ ਹੁੰਦੇ ਨੇ ਨਮਰਤ ਲੋਕ ਦੱਸਦੇ ਨੇ ਮੈਨੂੰ ਧਮਕੀ ਆ ਗਈ ਜੀ ਮੈਨੂੰ ਆਹ ਆ ਗਈ ਜੀ ਮੈਨੂੰ ਉਹ ਆ ਗਈ ਜੀ ਉਹ ਫੁੱਦੂ ਜੇ ਲੋਕ ਦੱਸਦੇ ਹੁੰਦੇ ਨੇ ਤੁਸੀਂ ਪਹਿਲਾਂ ਵੀ ਗਾੜ ਦਾ ਯੋਰ ਲਾਇਆ ਜਾਂਟਾ ਨੇ ਜਿੰਨਾਂ ਨੇ ਵੀ ਇਹਨਾਂ ਨੇ ਕੋਈ ਧਮਕੀਆਂ ਦਵਾਈਆਂ ਤੇ ਕੁਛ ਦਵਾ ਥੋੜਾ ਪੁਰਾਣਾ ਥੋੜਾ ਦਬਨ ਵਾਲਾ ਨਹੀਂ ਹੈਗਾ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰ ਕਿ ਡੱਬ 'ਚ ਪਿਸਤਲ ਟੰਗਿਆ ਹੁੰਦਾ ਜਦੋਂ ਮਰਦੀ ਤੁਸੀਂ ਪਹਿਲਾਂ ਵੀ ਮੇਰੇ ਕਿੰਨੇ ਵਾਰੀ ਪਿੱਛਾ ਕਰਾਇਆ ਜਦੋਂ ਮੈਂ ਮਹਾਰਾਜੇ ਵਿੱਚ ਜਾਣਾ ਤੁਸੀਂ ਮੇਰਾ ਪਿੱਛਾ ਕਰਵਾਉਂਦੇ ਹੋ ਮੈਂ ਇਹਨਾਂ ਗੱਲਾਂ ਫੁੱਦੂ ਬੜਾ ਕੇ ਨੂੰ ਡਰਨ ਵਾਲਾ ਨਹੀਂ ਹੈਗਾ ਤੁਸੀਂ ਭੁੱਲ ਜਿਓ ਇਸ ਗੱਲ ਨੂੰ ਬਹੁਤ ਖਾਰਣ ਦਿਮਾਗ ਦੇ ਬੰਦਨਾ ਤੁਸੀਂ ਮੱਥਾ ਲਾਇਆ ਹੋਇਆ ਤੁਸੀਂ ਹਰ ਇੱਕ ਬੰਦੇ ਨੂੰ ਅੱਜ ਤੱਕ ਖਰੀਦਿਆ ਤੁਸੀਂ ਹਰ ਇੱਕ ਬੰਦੇ ਨੂੰ ਏਜੰਟ ਮਾਫੀਆ ਨੇ ਰਾਜਨੀਤਿਕ ਲੀਡਰ ਥੋੜੇ ਖਰੀਦੇ ਹੋਏ ਨੇਗੇ ਜਿਹੜੇ ਬਹੁਤ ਸਾਰੇ ਜਿਹੜੇ ਕਿ ਆਪਣੇ ਪੁਲਿਸ ਦੇ ਵਿੱਚ ਤੁਸੀਂ ਬੰਦੇ ਖਰੀਦੇ ਤੁਸੀਂ ਪੈਸਾ ਭਰਿਆ ਘਰ ਤੁਸੀਂ ਆਪਨਾ ਕੀ ਕਹਿੰਦੇ ਹੁੰਦੇ ਨੇ ਕਿ ਤੁਸੀਂ ਹੋਰ ਬਹੁਤ ਸਾਰੇ ਲੋਕਾਂ ਨੂੰ ਖਰੀਦਿਆ ਚਾਰ ਸਾਲ ਹੋ ਗਏ ਮੈਨੂੰ ਇਸ ਮੁੱਦੇ ਤੇ ਲੜਦਿਆਂ ਚਾਰ ਸਾਲ ਹੋ ਗਏ ਮੈਨੂੰ ਹੁਣ ਮੈਂ ਤੁਹਾਨੂੰ ਗੱਲ ਦੱਸ ਦਿੰਨਾ ਚਾਰ ਸਾਲ ਜਿਹੜਾ ਮੈਨੂੰ ਇਸ ਮੁੱਦੇ ਤੇ ਲੜਦਿਆਂ ਨੂੰ ਹੋ ਗਏ ਅੱਜ ਤੱਕਰ ਮੈਨੂੰ ਤੁਸੀਂ ਚੁੱਪਨੇ ਕਰਾ ਸਕੇ ਕਿਉਂ ਉਹਨੂੰ ਚੁੱਪ ਕਰਾ ਸਕੇ ਤੁਸੀਂ ਪੂਰੀ ਬਾਹ ਦਾ ਜੋਰ ਲਾਇਆ ਤੁਸੀਂ ਜਿੱਡਾ ਮਰਜੀ ਜੋਰ ਲਾਇਆ ਕਹਿੰਦੇ ਕੌਂ ਦੇ ਏਜੰਟਾਂ ਦੇ ਬਾਹ ਪਾਈ ਨਹੀਂ ਦੱਸੋ ਆ ਮਹਾਲੀਗੜ੍ਹ ਦੇ ਠਿੰਡੇ ਵਾਲਾਂ ਦੇ ਜਲੰਧਰ ਵਾਲਾਂ ਦੇ ਲੁਧਿਆਣਾ ਵਾਲੇ ਦੇ ਪਾਈ ਨਹੀਂ ਬਾਹ ਸਾਫਤ ਕਰ ਸਕੇ ਤੁਸੀਂ ਸਾਰੇ ਮੇਰੇ ਤੋਂ ਅੱਜ ਤੱਕਰ ਪੁੱਛੇ ਹੁਣ ਟੋਡੇ ਬਾਹ ਫੇਰ ਚੜਾਉਂਦਾ ਮੈਂ ਹੁਣ ਲੰਮਹਾਰੀ ਦੇ ਵਿੱਚ ਤੂੰ ਵੱਡਾ ਪ੍ਰੋਗਰਾਮ ਕਰੂ। ਤੁਸੀਂ ਜਿਹੜਾ ਜਿੰਨਾ ਜ਼ੋਰ ਲਾਉਣਾ ਹੋਇਆ ਲਾ ਦਿਓ ਕੱਲੇ ਕੱਲੇ ਏਜੰਟ ਤੇ ਕੱਲੇ ਕੱਲੇ ਏਜੰਟ ਤੇ ਜਿੱਦੂ ਲੋਕਾਂ ਤੋਂ ਪੈਸੇ ਲੈਣਾ ਕੱਲੇ ਕਰਦੇ ਬਾਰ ਚ ਜਾ ਕੇ ਵੀਡੀਓ ਪਾਉਂ ਘਰ ਮੂਰੇ ਧਰਨਾ ਲਵਾਉਂ ਜਿੰਨਾ ਤੁਸੀਂ ਜ਼ੋਰ ਲਾਉਣਾ ਗਾਣ ਦਾ ਕੋਈ ਜ਼ੋਰ ਲਾ ਲਿਓ ਲੋਕਾਂ ਦੇ ਜਿਹਨਾਂ ਤੁਸੀਂ ਪੈਸੇ ਠੱਗੇ ਨੇ ਨਾ ਤੁਸੀਂ ਤੁਸੀਂ ਕਹੋ ਜਿਹੜੇ ਤੁਸੀਂ ਅੱਜ ਅਫਸਰਾਂ ਕੋਲੇ ਗਏ ਉਹਨਾਂ ਉਹ ਅਫਸਰ ਨਹੀਂ ਮੇਰੇ ਤੇ ਕਾਰਵਾਈ ਕਰਦੇ ਉਹਨਾਂ ਨੂੰ ਪਤਾ ਹੈ ਵੀ ਭਾਨਾ ਜਿਹੜਾ ਕਿ ਭਾਨਾ ਕੀ ਹੈ ਜਿਹੜੇ ਅਫਸਰਾਂ ਕੋਲੇ ਗਏ ਹੋ ਨਾ ਤੁਸੀਂ ਉਹਨਾਂ ਦੋ ਤਿੰਨ ਵਾਰੀ ਪੁਲਿਸ ਨੇ ਚੱਕਿਆ ਬੈਂਕ ਸਟੇਟਮੈਂਟਾਂ ਮੇਰੀਆਂ ਕਢਾ ਕੇ ਦੇਖੀਆਂ ਸਾਰੇ ਮੇਰੇ ਤੁਸੀਂ ਪੜਦੇ ਸਾਰੇ ਪ੍ਰਸ਼ਾਸਨ ਦੇ ਅਫਸਰਾਂ ਨੇ ਪਰੋਲ ਕੇ ਦੇਖੇ ਸਭ ਕੁਝ ਦੇਖਿਆ ਵੀ ਇਹ ਪੈਸੇ ਕਿੱਥੋਂ ਖਾਂਦਾ ਕਿੱਥੋਂ ਦਾ ਖਰਚਾ ਚਲਾਉਂਦਾ ਸਭ ਅਫਸਰਾਂ ਨੇ ਜ਼ੋਰ ਲਾ ਕੇ ਦੇਖ ਲਿਆ ਕੁਝ ਨਿਕਲੇ ਨਹੀਂ ਕਿਉਂਕਿ ਕਿਉਂਕਿ ਮੈਂ ਗੰਗਲਾ ਹੈ ਨਹੀਂ ਕਿਉਂਕਿ ਮੈਂ ਕਰਪਟ ਹੈ ਨਹੀਂ ਤਾਂ ਕਰਕੇ ਸਾਰੇ ਅਫਸਰਾਂ ਨੂੰ ਪਤਾ ਹੈ ਅਫਸਰਾਂ ਨੇ ਤਾਂ ਮੈਨੂੰ ਫੋਨ ਲਾਇਆ ਸੋਡੇ ਸਾਰੇ ਪ੍ਰਸ਼ਾਸਨ ਵਾਲਿਆਂ ਨੇ ਅੱਜ ਕਹਿੰਦੇ ਵੀ ਮੀਟਿੰਗ ਕਰਨ ਆਏ ਸੀਗੇ